ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਪਹੁੰਚੇ ਅੱਜ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਦੋਸਤੋ ਵੀਰ ਸਤਨਾਮ ਸਿੰਘ ਉਹਨਾਂ ਦਾ ਘਰ, ਬਿਲਕੁਲ ਗ੍ਰੈਂਡ ਕੈਰੋਂ ਪੈਲਸ ਉੱਪਰ ਆ ਜਾਂਦਾ ਸੜਕ ਤੇ। ਉੱਥੋਂ ਇੱਕ ਸੜਕ ਜਿਹੜੀ ਵੀਰ ਸਤਨਾਮ ਸਿੰਘ ਉਹਨਾਂ ਦੀਆਂ ਬਾਹਰ ਬਾਈਕਾਂ ਤੇ ਆ ਜਾਂਦੀ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਚਾਰ ਕੁ ਦਿਖਾਉਣੇ ਆ, ਚਾਰ ਮੱਝਾਂ ਦਿਖਾ ਦਾਂਗੇ। ਇੱਕ ਪਾਸੇ ਤੁਸੀਂ ਵੇਖੋਗੇ ਇਧਰ ਪੰਜ ਤੋਂ ਚਾਰ ਨਗ ਜਿਹੜੇ ਵਹਿੜਾਂ ਵੀ ਅਵੇਲੇਬਲ ਨੇ, ਦੋ ਗੱਬਣ ਤੇ ਤਿੰਨ ਵਹਿੜਾਂ ਸੂਈਆਂ ਸਵਾਈਆਂ ਨੇ। ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਹੁੰਦੇ ਆ। ਸੋ ਜਿਹੜਾ ਵੀ ਐਨੀਮਲ ਕਿਸੇ ਕਿਸਾਨ ਫਾਰਮਰ ਭਰਾ ਨੂੰ ਪਸੰਦ ਆਉਂਦਾ ਤੇ ਬਿਲਕੁਲ ਵਾਜਬ ਜਾਇਜ਼ ਉਹਨੂੰ ਰੇਟ ਹੁੰਦੇ ਆ, ਤੇ ਸੌ ਕਿਲੋਮੀਟਰ ਦੇ ਦਾਇਰੇ ਵਿੱਚ ਜਿਹੜੀ ਹੋਮ ਡਿਲੀਵਰੀ ਹੁੰਦੀ ਆ, ਠੀਕ ਆ ਜੀ, ਬਿਲਕੁਲ ਫ੍ਰੀ ਆਫ ਕਾਸਟ ਜਿਹੜਾ ਤੁਹਾਡੇ ਘਰ ਤੱਕ ਪਸ਼ੂ ਪਹੁੰਚ ਜਾਂਦਾ ਜਿੰਨੇ ਰੇਟ ਦੇ ਵਿੱਚ ਤੁਹਾਡਾ ਸੌਦਾ ਤੈਅ ਹੁੰਦਾ। ਅੱਜ ਤਰੀਕ ਸੱਤ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਮੱਝਾਂ ਤੁਹਾਨੂੰ ਚਾਰ ਦਿਖਾ ਦੇਣੀਆਂ ਨੇ। ਇੱਕ ਬੂਰੀ ਮੱਝ ਦਿਖਾਵਾਂਗੇ ਦੋਸਤੋ, ਸੱਜਰ ਤਾਜੀ ਸੂਈ ਆ। ਇੱਕ ਤੋਕੜ ਗੱਬਣ ਭੋਡੀ ਮੈਂ ਦਿਖਾਵਾਂਗੇ ਤੋਕੜ ਗੱਬਣ, ਤੇ ਇੱਕ ਬਗੈਰ ਬੱਚੇ ਤੋਂ ਤੇ ਇੱਕ ਬਿਲਕੁਲ ਸੱਜਰ ਤਿਆਰੀ ਦੇ ਵਿੱਚ ਝੋਟੀ ਦਿਖਾ ਦਿਆਂਗੇ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਈ ਠੀਕ ਠਾਕ?
ਵਧੀਆ, ਕਿਰਪਾ ਮਹਾਰਾਜ ਚੜ੍ਹਦੀ ਕਲਾ।
ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ। ਤੇ ਸ਼ੇਅਰ ਸ਼ੇਅਰ ਕਰ ਦਿਆ ਕਰੋ।
ਦੱਬ ਕੇ ਸ਼ੇਅਰ ਕਰ ਦਿਓ। ਹਾਂ, ਹੋਰ ਠੀਕ ਠਾਕ ਸਿਹਤਾਂ?
ਕਿਰਪਾ ਕਿਰਪਾ ਮਹਾਰਾਜ ਦਾ ਬਾਬਾ ਸਾਹਿਬ ਜੀ।
ਚਲੋ ਸ਼ੁਕਰ ਹੈ ਮਾਲਕ। ਅੱਛਾ ਵੀਰ ਸਤਨਾਮ, ਪੰਜ ਵਹਿੜਾਂ ਆਪਣੇ ਕੋਲ ਅੱਜ ਮੌਜੂਦ ਨੇ, ਤਿੰਨ ਸੂਈਆਂ ਤੇ ਦੋ ਗੱਬਣ।
ਹਾਂਜੀ ਹਾਂਜੀ। ਹਾਂਜੀ, ਗੱਭਣਾਂ ਦੀ।
ਤੇ ਮੱਝਾਂ ਦੇ ਵਿੱਚ ਕੀ ਡਿਟੇਲ ਆਪਣੇ?
ਮੱਝਾਂ ਵੀਰ ਜੀ ਅ, ਮਤਲਬ ਚਾਰੇ ਹਿਸਾਬ ਨਾਲ ਸੂਈਆਂ, ਤਿੰਨ ਸੂਈਆਂ, ਇੱਕ ਮੈਂ ਤਿਆਰ, ਇੱਕ ਤੇ ਬੂਰੀ ਮੈਂ ਕੱਲ ਸਵੇਰ ਦੀ ਸੂਈ ਹੋਈ ਝੋਟੀ, ਇੱਕ ਭੋਡੀ ਵੀ ਤੋਕੜ ਗੱਭਣ, ਇੱਕ ਝੋਟੀ ਬੱਚੇ ਬਗੈਰ ਤੇ ਇੱਕ ਝੋਟੀ ਤਿਆਰ।
ਹਾਂਜੀ, ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਹਰੇਕ ਤਰ੍ਹਾਂ ਦਾ ਪਸ਼ੂ ਮਿਲ ਜਾਂਦਾ ਤੁਹਾਨੂੰ, ਜਿਹੋ ਜਿਹੇ ਪੈਸੇ ਖਰਚ ਕਰਨੇ ਆ ਕਿਸੇ ਭਰਾ ਨੇ ਥੋੜੇ, ਕਿਸੇ ਨੇ ਬਹੁਤੇ ਲਾਉਣੇ ਆ, ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਤਕਰੀਬਨ ਵਹਿੜਾਂ ਦੇ ਵਿੱਚ ਵੀ ਵੀਰ ਸਤਨਾਮ ਪੰਜੀ ਛੱਬੀ ਹਜ਼ਾਰ ਤੋਂ ਸਟਾਰਟ ਹੋ ਕੇ ਮੈਨੂੰ ਲੱਗਦਾ ਵੀ ਪਚਾਸੀ ਨੱਬੇ ਹਜ਼ਾਰ ਤੱਕ ਵਹਿੜ ਹੈਗੀ ਆ।
ਹਾਂਜੀ, ਪਚਾਸੀ ਨੱਬੇ। ਹਾਂਜੀ ਹਾਂ, ਸਾਰੀਆਂ ਅ, ਆਈਟਮਾਂ ਸਾਰੀਆਂ ਹੈ ਜੀ।
ਠੀਕ ਆ ਜੀ।
ਹਾਂਜੀ, ਬੂਰੀ ਤੋਂ ਕਰ ਲਓ ਜੀ।
ਤੇ ਸ਼ੁਰੂਆਤ ਵੀਰ ਇੱਥੋਂ ਕਰ ਲਈਏ ਸਤਨਾਮ, ਬੂਰੀ ਮੱਝ ਤੋਂ।
ਹਾਂਜੀ,
ਇਹ ਸੱਜਰ ਸੂਈ ਹੈ ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹ ਵੀਰ ਜੀ ਕੱਲ ਸਵੇਰ ਦੀ ਸੂਈ ਕਰਨ ਵਾਲੀ, ਦੂਜਾ ਸੂਆ ਸੂਈ ਜੇ, ਇਹਨੇ ਕੱਟੇ ਨੂੰ ਜਨਮ ਦਿੱਤਾ।
ਕੱਲ ਸਵੇਰ ਦੀ। ਠੀਕ ਆ ਜੀ। ਮਗਰ ਕਟਾ ਆ ਗਿਆ।
ਹਾਂਜੀ
ਲਓ ਜੀ, ਆ ਕਟਾ ਪੂਰਾ ਕਟਾ, ਠੀਕ ਆ ਜੀ, ਨਾੜੂ ਨਾਲ ਆ ਬੱਚੇ ਦੇ। ਇਹ ਦੂਜਾ ਸੂਆ ਕਿਸਾਨ ਵੀਰੋ ਸੂਈ ਹੈ ਤੇ ਕੱਲ ਦੀ ਸੂਈ ਆ। ਤੇ ਦੋ ਕੁ ਡੰਗ ਦੀਆਂ ਹੋ ਗਈਆਂ ਚਵਾਈਆਂ ਜੀ।
ਹਾਂਜੀ ਹਾਂਜੀ,
ਤੇ ਕਿਵੇਂ ਬੋਲਾ ਪੂਰਾ?
ਬਹੁਤ ਜ਼ਿਆਦਾ ਚਵਾਈ ਵੀਰ ਜੀ, ਬੜੀ ਖਾਸ ਲੱਗੀ ਆ।
ਠੀਕ ਆ।
ਹਾਂਜੀ, ਹਾਂ ਵੇਖੋ ਕਿਤਨਾ ਕੱਢਦੀ ਕਰਮ ਵਾਲੀ।
ਲਓ ਦੇਖੋ ਆ ਦੋਸਤੋ, ਕਾਫੀ ਵੀਰ ਸ਼ੌਂਕ ਰੱਖਦੇ ਬੂਰੀ ਮੱਝਾਂ ਦਾ, ਤੇ ਬੂਰੀ ਮੱਝ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਵੀਰ ਨੇ।
ਹਲੋ ਆਓ,
ਦੂਜਾ ਸੂਆ, ਮਗਰ ਕਟਾ, ਮੇਲ ਕਾਫ ਆ, ਫੇਸ ਬਿਲਕੁਲ ਛੋਟਾ, ਠੀਕ ਆ ਜੀ।
ਬੂਥੀ ਬਾਥੀ ਵੇਖੋ, ਪਤਲੀ ਜੀ ਬੂਥੀ, ਛੋਟਾ ਜਿਹਾ ਫੇਸ ਕਿੱਡਾ ਸੋਹਣਾ। ਹਾਂ, ਬਰੀਕ ਜੀ ਬੂਥੀ ਲੱਗੀ।
ਆ ਦੇਖੋ, ਗੋਲਡਨ ਬੂਰੀ ਜਾਂ ਕੱਕੀ ਬੂਰੀ ਹੈ।
ਹਾਂਜੀ, ਆ ਤਲਾ ਤਲਾ ਵਾਲੀ ਜਿੱਦਾਂ ਆਖ ਦਿੰਦੇ ਆ।
ਹਾਂ ਜੀ। ਅੱਛਾ ਵੀਰ ਸਤਨਾਮ, ਬੋਲੇ ਤੋਂ ਸਾਫ਼ ਕਰ ਦਿੱਤੀ ਕਿ ਹਜੇ ਡੋਕਾ ਮਲਕਾ ਛੱਡਿਆ ਸੀ?
ਨਹੀਂ ਨਹੀਂ, ਹਾਲੇ ਵੀਰ ਜੀ ਸਵੇਰੇ ਛੱਡੀ ਥੋੜੀ, ਝੂਠ ਨਹੀਂ ਬੋਲਣਾ, ਉਹ ਹਾਲੇ ਸਵੇਰੇ ਮਤਲਬ ਸਾਹ ਨਹੀਂ ਕੀਤੀ, ਅੱਜ ਸ਼ਾਮ ਨੂੰ ਕਰਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਹਾਈਟ ਦੋਸਤੋ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ। ਸੋ ਸੂਸ ਸਵਾਦ ਦੇ ਵਿੱਚ ਇੱਕ ਵਾਰੀ ਥੋੜਾ ਪਸ਼ੂ ਤਹਿ ਜੀ ਲਾ ਜਾਂਦਾ ਤੇ ਬੂਰੀ ਮੱਝ ਬਹੁਤ ਵੀਰ ਪਸੰਦ ਕਰਦੇ ਆ, ਠੀਕ ਆ ਜੀ। ਤੇ ਬੌਲਾ ਵੀਰ ਸਤਨਾਮ ਦੋ ਡੰਗ ਚੋਗੇ ਕੋਈ ਪੰਜ ਛੇ ਕਿਲੋ, ਛੇ ਸੱਤ ਕਿਲੋ।
ਛੇ ਸੱਤ ਕਿਲੋ ਸਟਾਰਟਿੰਗ ਹੋ ਗਈ ਜੀ। ਹਾਂਜੀ,
ਲਓ ਜੀ, ਛੇ ਸੱਤ ਕਿਲੋ ਤੋਂ ਸਟਾਰਟਿੰਗ ਆ ਬੌਲੇ ਦੀ, ਠੀਕ ਆ। ਤੇ ਬਾਕੀ ਮੱਝ ਤੁਸੀਂ ਵੇਖ ਲਓ, ਬੋਰੀ ਬਿਲਕੁਲ ਤਿਲਾਂ ਵਾਲੀ, ਠੀਕ ਆ।
ਲੇਵਲ ਲੂਵਲ ਵਧੀਆ ਜੀ, ਸਾਫ ਆ।
ਉਹ ਬੋਰੀ ਆ ਨਾਲ ਦੀ ਨਾਲ ਤਿਲਾਂ ਵਾਲੀ, ਠੀਕ ਆ।
ਹਾਂਜੀ,
ਆ ਦੇਖੋ,
ਇਹ ਠੀਕ ਆ। ਆ ਜਾ ਪਰੇ ਹਮੜਾ ਤਾਰਾ ਮਾਰਦਾ ਇੱਕ ਦੋ ਘਰੇ ਨਾ
ਕੋਈ ਨਹੀਂ, ਆਪਾਂ ਮਾਰ ਕੇ ਦਿਖਾ ਦਾਂਗੇ ਵੀਰ ਸਤਨਾਮ ਬਾਅਦ ਚ।
ਬਸ, ਚਲੋ ਠੀਕ ਹੈ।
ਤੇ ਇਹਦਾ ਮੁੱਲ ਸਤਨਾਮ ਕੀ ਕਰਦੇ ਆ ਲੈਣ ਦੇਣ ਵੀਰ?
ਮੁੱਲ ਦੇ ਵੀਰ ਜੀ ਹੁਣ ਤੁਹਾਨੂੰ ਪਤਾ ਬੁਰੀ ਬਾਰੀ ਕਰਕੇ ਭਾਵੇਂ ਅੱਸੀ ਬਿਆਸੀ ਕਰ ਦਈਏ, ਇਹ ਆਪਾਂ ਪਝੱਤਰ ਹਜ਼ਾਰ ਦੀ ਸੌ ਕਿਲੋਮੀਟਰ ਤੱਕ ਪਹੁੰਚਾ ਦਾਂਗੇ।
ਆ ਪਝੱਤਰ ਹਜ਼ਾਰ ਚ ਪੱਧਰ ਹੋਇਆ ਨਹੀਂਗਾ ਪ੍ਰਤਾਪ ਸਿਆ
ਆ ਪੱਧਰੀ ਕੰਮ ਰੱਖਣਾ ਆ।
ਕਰਦੀ ਨਹੀਂ ਕਿ ਸੱਤਿਆ
ਹੈ।
ਉਹ ਨਹੀਂ ਠੀਕ ਆ, ਹੁਣ ਜ਼ਿਆਦਾ ਨਾ ਕਰੇ,
ਜਾਇਜ਼ ਕਰੀਏ।
ਹਾਂ,
ਜ਼ਿਆਦਾ ਨਾ ਕਰੇ।
ਨਹੀਂ ਨਹੀਂ, ਜ਼ਿਆਦਾ ਕਿਉਂ ਨਾ ਕਰੀ। ਹਾਂ, ਦੋ ਘੱਟ ਪਹੁੰਚਾ ਦਾਂਗੇ ਸੰਧੂ ਸਾਹਿਬ, ਦੋ ਛੱਡ ਦਾਂਗੇ ਆ।
ਦੋ ਘੱਟ।
ਤਿਹੱਤਰ ਦੀ ਆ ਤੇ
ਅੱਛਾ ਜੀ, ਆ
ਇਹ ਨਹੀਂ ਪੱਕਾ ਵਿਕਤ ਨਹੀਂ ਰੱਖਣਾ, ਦੋ ਹਜ਼ਾਰ ਛੋੜ ਵੀ ਕਰਾਂਗੇ।
ਅੱਛਾ ਜੀ, ਠੀਕ ਆ।
ਹਾਂ, ਇਹ ਨਹੀਂ ਗੱਲ ਹੋਣੀ।
ਇਹ ਫਿਰ ਹੁਣ ਸਤਨਾਮ ਵੀਰੇ ਪਹੁੰਚ ਕਿੰਨੇ ਦੀ ਹੋਊਗੀ ਫਿਰ?
ਤਿਹੱਤਰ ਹਜ਼ਾਰ ਦੀ ਹੋਈ,
ਤਿਹੱਤਰ ਦੀ।
ਪਝੱਤਰ ਚ
ਤਿਹੱਤਰ, ਚਲੋ ਕੋਈ ਨਹੀਂ,
ਲਓ ਦੋਸਤੋ, ਛੋਟ ਹਮੇਸ਼ਾ ਦੋਸਤੋ ਹੁੰਦੀ ਆ, ਪਝੱਤਰ ਹਜ਼ਾਰ ਲੈਣ ਦੇਣ ਸੀ,
ਭਰਾਵਾਂ ਦਾ ਮਾਣ ਫੁੱਲ ਕਰਾਂਗੇ।
ਜਿਆਦਾ
ਇਹ ਨਹੀਂ
ਬਿਲਕੁਲ ਦੋ ਹਜ਼ਾਰ, ਬਿਲਕੁਲ ਦੋ ਹਜ਼ਾਰ ਲੈਸ ਕਰਕੇ ਤਿਹੱਤਰ ਹਜ਼ਾਰ ਦੀ।
ਚੰਗੀ ਮੈਂ ਆ ਜੀ। ਦੁੱਧ ਚਲੋ ਆਪਾਂ ਕਿਹੜਾ ਸੂਆ ਪੀਤਾ ਹੁੰਦਾ, ਉਹਦੇ ਵੀ ਪੀਲੇ ਸੂਏ ਨੌ ਕੋਲ ਚੋਂਦੇ ਰਹੇ, ਪੀਲੇ ਸੂਏ ਚ ਆਇਆ ਦੁੱਧ ਹੈਗੀ ਦੁੱਧ ਵਾਲੀ ਮਧਰੀਆਂ ਡਾਉਂਦੇ।
ਆਹ
ਮੈਂ ਪੁੱਠਾ ਪੱਠਾ ਖੋ ਕਿੱਡਾ ਚੌੜਾ।
ਆ ਨਹੀਂ ਸੋਹਣਾ, ਪੁੱਠੇ ਪੱਠ ਦੀ ਬੜੀ ਚੰਗੀ ਆ, ਤਿਲਾਂ ਵਾਲੀ ਆ ਨਾਲ ਦੀ ਨਾਲ।
ਹਾਂ, ਹਾਲੇ ਸੂ ਸਾਹ ਆਈ ਕਰਕੇ।
ਦਾ ਰੰਗ ਆ, ਬੁਰੇ ਰੰਗ ਦੇ ਤੇ ਲੋਕ ਆਏ ਮਹਿਲ ਹੁੰਦੇ ਆ,
ਹਾਂ
ਹਾਂ
ਅੰਗਰੇਜ਼ਾਂ ਵਾਲਾ ਰੰਗ ਆ।
ਹਾਂ, ਲਓ ਵੀ ਬਹੁਤ ਸੋਹਣਾ ਦੋਸਤੋ ਐਨੀਮਲ ਆ, ਚੰਗਾ ਪਸ਼ੂ ਆ, ਮਗਰ ਮੇਲ ਕਾਫ ਆ।
ਹਾਂਜੀ
ਤਿਹੱਤਰ ਹਜ਼ਾਰ ਦੀ ਸੌ ਕਿਲੋਮੀਟਰ ਦੇ ਵਿੱਚ ਇਹ ਪਹੁੰਚ ਹੈਗੀ ਆ, ਠੀਕ ਆ।
ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਵੀਰ ਸਤਨਾਮ ਆਪਣੇ ਕੋਲ ਭੋਟੀ ਮੈਂ ਖੜੀ ਆ ਜਿਹੜੀ, ਠੀਕ ਆ।
ਭੋਡੀ ਆ ਗਈ ਜੀ।
ਕੱਦ ਕਾਠ ਵੀ ਚੰਗਾ ਚੋਖਾ।
ਇਹਦੇ ਵਿੱਚ ਜੀ ਛੇ ਕਿਲੋ ਦੁੱਧ ਜੇ ਤੇ ਹੁਣ ਐ ਤਾਂ ਸਾਢੇ ਚੌ ਮਹੀਨੇ ਚੱਕ ਬਸ ਵੀਹ ਤਰੀਕ ਨੂੰ ਪੂਰੇ ਪੰਜ ਮਹੀਨੇ ਹੋਏ ਨੇ ਕਰਮਾਂ ਦੇ।
ਹਾਂਜੀ, ਇਹ ਵੀਹ ਦਸੰਬਰ ਨੂੰ ਜੀ ਆ, ਵੀਹ ਦਸੰਬਰ ਨੂੰ ਬਾਰ੍ਹਵੇਂ ਮਹੀਨੇ ਸੇ ਜੀ, ਤੇ ਛੇ ਮਹੀਨੇ ਪੂਰੇ ਕਰਦੀ ਆ ਪੰਜ।
ਹਾਂਜੀ ਹਾਂਜੀ, ਆਹ ਵੀਹ ਹੁਣ ਆਉਣੀ ਆ। ਆਹ ਆਹ ਵੀਹ ਤਰੀਕ ਨੂੰ ਪੂਰੇ ਪੰਜ ਪੰਜ ਸਾਢੇ ਚੌ ਦੇ ਹੁਣ ਚੈੱਕ ਪਾਸ ਹੋਈ ਆਪਣੀ।
ਠੀਕ ਆ ਜੀ।
ਦਵਾ ਦੀ ਭੋਜੀ ਹੈ।
ਆਹ ਭੋਡੀ ਵੇਖੋ ਗਾਂ ਵਰਗੀ, ਮੋਹਰਾ ਨਸਲ ਦੀ, ਠੰਡੀ ਧੀਰੀ।
ਲਓ ਜੀ, ਭੋਡੀ ਮੱਝ ਆ ਦੋਸਤੋ, ਤੇ ਦੁੱਧ ਛੇ ਕਿਲੋ।
ਛੇ ਕਿਲੋ
ਠੀਕ ਆ।
ਆ ਯਾਰ ਫਿਰ ਪੀ ਲਈ
ਲਓ ਵੀ ਕਿਸਾਨ ਵੀਰੋ, ਦੁੱਧ ਛੇ ਕਿਲੋ ਆ ਇਹਦੇ ਥੱਲੇ, ਠੀਕ ਆ ਜੀ। ਤੇ ਤਕਰੀਬਨ ਹਾਂ ਘੁਮਾ ਲਓ, ਕੋਈ ਗੱਲ ਨਹੀਂ, ਘੁਮਾ ਲਓ।
ਮੋੜਨਾ ਇੱਥੇ।
ਸੋ ਬਾਕੀ ਵੀਹ ਦਸੰਬਰ ਨੂੰ ਜਿਹੜੇ ਪੰਜ ਮਹੀਨੇ ਨੂੰ ਕੰਪਲੀਟ ਹੋ ਜਾਣੇ ਆ, ਪੂਰੇ ਹੋ ਜਾਣੇ ਆ।
ਹਾਂਜੀ,
ਬਾਕੀ ਆਹ ਫੇਸ ਕੁਆਲਿਟੀ ਆ, ਬਾਕੀ ਬੇਲ ਬੂਲ ਸੋਹਣੀ ਆ, ਠੀਕ ਆ ਜੀ, ਤੇ ਕੱਦ ਸੋਹਣਾ।
ਫੇਰ ਡਾਲ ਸਾਰੀ ਚੰਗੀ, ਕੱਦ ਵੀ ਚੰਗਾ, ਲੰਮੀ ਬਹੁਤ ਜ਼ਿਆਦਾ ਚੰਗੀ ਆ। ਪਟਾ ਚੁੰਗਣਾ ਜਾਵੇ।
ਠੀਕ ਹੈ ਜੀ। ਸਤਨਾਮ, ਚਵਾਈ ਚਬੋਈ ਦੀ ਚੰਗੀ ਅਗਲੇ ਪਿਛਲੇ ਥਣਾਂ ਦੀ?
ਚਵਾਈ ਇਹ ਇੱਕ ਨੰਬਰ ਦੀ ਪੋਲੀ ਭੂ ਕਰ ਗਈ ਐ, ਕੋਈ ਕੋਈ ਭੂਰ ਨਹੀਂ ਕੋਈ ਲੈਣਾ ਦੇਣਾ, ਨੋਕ ਵਾਲਾ ਥਾਂ ਲੱਗਾ ਵੇਖੋ।
ਠੀਕ ਆ ਜੀ।
ਹਾਂ, ਤੇ ਸਫਾਈ ਕੋਈ ਵੇਲੋ ਬਾਈ ਨਹੀਂ, ਕੋਈ ਲੈਣਾ ਨਹੀਂ ਦੇਣਾ, ਸਾਫ ਬਹੁਤ ਹੀ ਜ਼ਿਆਦੀ ਮੈਂ।
ਲਓ ਵੀ ਤੋਕੜ ਗੱਬਣ ਇਹ ਨਾਗਾ ਭਰਾਵੋ, ਬਹੁਤ ਪਸੰਦ ਕਰਦੀ ਆ। ਹਾਂ, ਚੱਡੇ ਚੁੱਡੇ ਦੀ ਸਾਫ ਆ ਬਿਲਕੁਲ, ਇੱਕ ਸਾਰ ਪੱਧਰ ਪਿੱਛੋਂ ਆਹ ਵੇਖੋ।
ਹਾਂ ਹਾਂਜੀ,
ਠੀਕ ਆ ਜੀ। ਸੋ ਛੇ ਕਿਲੋ ਦੁੱਧ ਤੇ ਪੰਜਾਂ ਮਹੀਨੇ ਦੀ ਗੱਭਣ ਜਿਹੜੀ ਆ ਦੋਸਤੋ, ਇਹ ਚੈੱਕ ਪਾਸ ਆ। ਵੀਹ ਦਸੰਬਰ ਨੂੰ ਦਿਨ ਪੂਰੇ ਹੁੰਦੇ ਆ, ਪੰਜਵਾਂ ਮਹੀਨਾ ਤੇ ਛੇਵਾਂ ਸਟਾਰਟ ਹੋ ਜਾਣਾ ਆ।
ਪੰਜ ਪੂਰੇ ਹੋਏ। ਹਾਂਜੀ, ਹੁਣ ਸਾਢੇ ਚੌਦਾਂ ਜਿਹੜਾ ਮਰਜ਼ੀ ਕੋਈ ਭੈਣ ਭਰਾ ਕਰਾ ਕੇ ਜੀ।
ਬਿਲਕੁਲ। ਇਹ ਵੀਰ ਸਤਨਾਮ, ਗੱਭਣ ਤੋਕੜ ਕਿੰਨੇ ਦਾ ਨਗ ਦੇ ਰਹੇ ਆ ਅੱਜ?
ਹਾਂਜੀ, ਮੁੱਲ ਤੇ ਵੀਰ ਜੀ ਭਾਵੇਂ ਇਹਦਾ ਪੈਂਹਠ ਕਰ ਲਈਏ, ਇਹ ਬਾਹਠ ਹਜ਼ਾਰ ਦੀ ਮੈਂ ਸੌ ਕਿਲੋਮੀਟਰ ਤੱਕ ਪਹੁੰਚਾ ਦਾਂਗੇ।
ਹਾਂ, ਬਾਹਰ ਚ
ਹਾਂਜੀ ਹਾਂਜੀ, ਵੱਡੀ ਮੈਂ ਹੈ, ਜਬ ਬਹੁਤ ਜ਼ਿਆਦਾ ਚੰਗੀ ਮੈਂ ਹੈ ਜੀ।
ਬਾਹਰ ਚ ਨਹੀਂ ਸਤਨਾਮ ਜਾ ਸੱਠ ਹਜ਼ਾਰ ਦੀ ਪਹੁੰਚਾ ਦਾਂਗੇ ਸੰਧੂ ਸਾਹਿਬ, ਤੇ ਬੱਤਰਾ ਤੇ ਚਾਹੀ ਆ ਮੈਂ ਤੇ ਨਾਲ ਦੁੱਧ ਪਾਣੀ ਪਹੁੰਚਾ ਦਾਂਗੇ।
ਕਸਰਾ ਕੁਸਰਾ ਕੱਢ ਕੇ ਸੱਠ ਚ ਜਾਂਦੀਆਂ ਆ ਅੰਨਾ ਚੱਲਣ ਦੇ
ਦੁੱਧ ਵੀ ਜੀ ਨਾ ਦੇਈ ਜਾਣਾ ਗਾੜੀ ਪੱਠੇ ਪੱਠੇ ਦੁੱਧ ਦੇਈ ਜਾਣਾ ਨੇ।
ਆ, ਦੁੱਧ ਦਿੱਤੀ ਜਾਣਾਗੇ ਦੁੱਧ
ਮਿੱਠੀ ਬੜੀ ਉਸੇ ਤੇ ਇਦਾਂ ਮਤਲਬ ਆਪਾਂ ਥਾਪੀ ਦੀ ਝੋਲੀ ਆ
ਆ, ਖਰਾਕ ਖਰੂਕ ਪਾਈ ਗਈ ਤੇ ਦੋ ਡਾਂਗੇ ਨੇ ਹੱਸ ਕੇ ਦੁੱਧ ਦਿੱਤੀ ਜਾਣਾ।
ਰਾਣਾ ਰਾਣਾ ਤੇਲ ਤੁਲਾ ਆ ਗਿਆ ਦੂਸਰਾ ਦੁੱਧ
ਭਾ ਬਿਲਕੁਲ ਮਿੱਠਾ ਸਤਨਾਮ ਸਿੰਘ, ਮੈਂ ਪਹਿਲੋਂ ਆਖਿਆ ਵੀ ਭਾ ਲਾ ਲਾ ਕੇ ਸੁੱਟਣੇ, ਭਾ ਨਹੀਂ ਮੋਰੇ
ਆ ਨਹੀਂ, ਰੇਟ ਨਹੀਂ ਪਹਿਲਾਂ ਵੀ ਕਦੀ ਗਲਤ ਨਹੀਂ ਮੁੱਲ ਕੀਤਾ ਕਿ
ਪੂਰੀ। ਹਾਂ ਪੂਰੀ ਵੀਰ
ਨਹੀਂ ਕਰੀਦਾ ਹੀ ਨਹੀਂ ਸੁੱਖ।
ਹਾਂ, ਮੁੱਲ ਪੂਰਾ ਜਾਇਜ਼ ਹੀ ਹੁੰਦਾ ਪਹਿਲਾਂ ਵੀ।
ਜੀ ਵੱਡੀਆਂ ਮਈਆਂ ਪੈਰ ਰੱਖਦੀ ਆ।
ਲਓ ਵੀ ਸੱਠ ਹਜ਼ਾਰ ਦੇ ਵਿੱਚ ਜਿਹੜੀ ਪਹੁੰਚ ਹੋ ਜੂਗੀ ਦੋਸਤੋ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ।
ਹਾਂਜੀ
ਤੇ ਭੋਡੀ ਮੱਝ ਆ, ਤੋਕੜ ਗੱਭਣ ਨਾਗਾ, ਜਰੂਰ ਤੁਸੀਂ ਹੱਥ ਪਾ ਲਿਓ। ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਤੋਕੜ ਗੱਭਣ, ਵੈਸੇ ਵੀ ਦਸਾਂ ਪਸ਼ੂਆਂ ਮਗਰ ਇੱਕ ਹੀ ਆਉਂਦਾ
ਹਾਂਜੀ,
ਹਾਂਜੀ,
ਆਹ ਟੋਕਰੇ ਮੈਂ ਬਹੁਤ ਘੱਟ ਮਿਲਦਾ ਜੀ।
ਆ, ਕਿਉਂਕਿ ਇੰਨਾ ਸਮਾਂ ਖਿੱਚ ਕੇ ਲੈ ਗਈ, ਅਗਲਾ ਆਂਦਾ ਵੀ ਚਲੋ ਹੁਣ ਤਿਆਰੀ ਤੇ ਵੇਚਾਂਗੇ।
ਔਖਾ ਨਹੀਂ ਲੱਭਣਾ ਸੰਧੂ ਸਾਹਿਬ।
ਇਦਾਂ ਇਦਾਂ ਹੀ। ਹਾਂਜੀ,
ਤੇ ਸਤਨਾਮ, ਅਗਲੇ ਪਾਸੇ ਆਪਣੇ ਕੋਲ ਜਿਹੜੀ ਆ ਆ ਗਈ ਬਗੈਰ ਬੱਚੇ ਤੋਂ।
ਇਹ ਵੀ ਜੀ ਅਹ, ਛ- ਮਤਲਬ ਛਿੱਗੀ ਆ, ਕੰਨੀਆਂ ਪਾਸੇ ਬਰਾਬਰ ਤੇ ਕਰਨ ਡਈ ਆ।
ਅੱਛਾ ਜੀ,
ਪਹਿਲਾ ਸੂਆ ਸੂਈ ਆ ਤੇ ਇਹਦਾ ਬੱਚਾ ਨਹੀਂ ਹੈਗਾ।
ਅੱਛਾ ਜੀ,
ਸੂਈ ਨੂੰ ਕੋਈ ਡੇਢ ਪੌਣੇ ਦੋ ਮਹੀਨੇ ਹੋ ਗਏ, ਬੱਚਾ ਦਾ ਕੁੱਤੇ ਖਾ ਗਏ ਸੀਗੇ ਤੇ ਉਦੋਂ ਤਾਜੀ ਰਹੀ।
ਅੱਛਾ ਅੱਛਾ ਅੱਛਾ।
ਇਹ ਹੁਣ ਇਹਦੇ ਕੋਲ ਛੇ ਕਿਲੋ ਦੁੱਧ ਆਈ।
ਠੀਕ, ਛੇ ਕਿਲੋ ਦੁੱਧ ਮਿਲਦੀ ਪਹਾੜੇ ਤੇ ਆ,
ਹਾਂਜੀ, ਇਹ ਉੱਥੇ ਪਹਾੜੇ ਦੇ ਮੇਰੇ ਕੋਲ ਹਾਲੇ ਨੇ ਸਿਰੇ ਟੀਕਾ ਲਵਾ ਲਿਆ, ਮੈਂ ਝੂਠ ਨਹੀਂ ਮਾਰਦਾ, ਰਾਤੀ ਆਈ ਹੈ ਆਹ ਤੇ ਡੰਗ ਕਰ, ਪਰ ਉਹਦਾ ਨਾ ਇਹ ਵੰਗ- ਮਗਲੇ ਤਨ ਵੰਗਾ ਗਿੱਜੀ ਆ, ਹਿਲਦੀ ਨੀ ਗੀ।
ਕੋਈ ਨਵੀਂ ਥਾਂ ਤੇ ਆ ਕੇ ਕਰ ਸਕਦਾ ਪਸ਼ੂ। ਠੀਕ ਆ। ਹਾਂ, ਲਓ ਵੀ
ਹਾਂ, ਸਾਸੂ ਬੜੀ ਧਾਰ ਵੀ ਐ ਮੋਟੀ ਕਿਤੇ ਭੋਲੀ ਭੂ ਕਰ ਗਈ।
ਦੁੱਧ ਛੇ ਕਿਲੋ ਨਾ, ਲਓ ਜੀ ਛੇ ਕਿਲੋ ਦੁੱਧ ਆ।
ਛੇ ਕਿਲੋ ਛੇ ਕਿਲੋ ਜੀ, ਪੂਰਾ ਛੇ ਕਿਲੋ ਦਾ।
ਠੀਕ ਹੈ ਜੀ। ਵੈਸੇ ਦੋਸਤੋ ਜਿੱਥੋਂ ਵੀ ਪਿੱਛੋਂ ਆਈ ਆ, ਪਹਾੜੇ ਤੇ ਹੈਗੀ ਸੀ, ਫਿਲਹਾਲ ਨਵੀਂ ਥਾਂ ਤੇ ਆ ਕੇ ਪਸ਼ੂ ਕਈ ਵਾਰ ਕਰ ਜਾਂਦਾ।
ਹਾਂਜੀ
ਠੀਕ ਹੈ ਜੀ, ਕਿਹੜਾ ਬਗੈਰ ਬੱਚੇ ਤੋਂ ਹੋਵੇ ਜਾਂ ਕੋਈ ਡੇਢ ਮਹੀਨੇ ਦਾ, ਦੋ ਮਹੀਨੇ ਦਾ ਕੋਈ ਸੋਇਆ ਪਸ਼ੂ ਕਰ ਜਾਂਦਾ। ਠੀਕ ਹੈ ਜੀ, ਹੌਲੀ ਹੌਲੀ ਆਪਣੇ ਬਿਲਕੁਲ ਟਿਕਾਣੇ ਤੇ ਆ ਜਾਊਗੀ। ਕੋਈ ਪਹਾੜੇ ਭੂੜੇ ਤੇ ਤੁਸੀਂ ਗਜਾ ਲਈ, ਠੀਕ ਹੈ ਜੀ, ਫੇਰ ਨਾਰਮਲੀ ਰੂਟੀਨ ਦੇ ਵਿੱਚ ਆ ਜਾਊਗੀ।
ਹਾਂਜੀ, ਠੰਡੀ ਆ ਤਾਂ ਮਤਲਬ ਉਹ ਉਹ ਨੀ ਕੰਮ ਹੈਗਾ, ਵੰਗਾ ਮਤਲਬ ਉਹਨਾਂ ਗਜਾਈ ਆ ਤੇ ਵੰਗਾ ਪਾ ਕੇ ਬਹਿ ਜਾ, ਲੱਤ ਨਹੀਂ ਮਾਰਦੀ।
ਹਾਂ ਠੀਕ ਆ, ਠੀਕ ਆ ਜੀ, ਠੀਕ ਆ। ਤੇ ਮੱਝ ਚੰਗੀ ਹੈ ਵੈਸੇ, ਵੱਡੀ ਹੈਗਾ, ਸਾਂਭਣ ਵਾਲੀ ਆ, ਕੋਈ ਵੀਰ ਸਾਂਭ ਲਏ ਤੇ।
ਬਹੁਤ ਚੰਗੀ ਝੋਟੀ ਆ ਇਹ।
ਹਾਂ,
ਤੇ ਪੱਧਰ ਪੁੱਧਰ ਵੇਖੋ, ਇਹ ਕਿੱਡੀ ਸੋਹਣੀ, ਕੋਈ ਇਹਨੂੰ ਨੀ ਕੋਈ ਵਿੰਗੀ ਤੇ ਚੱਡਾ ਜਾਂ ਥਾਣ ਵੀ ਧਾਰ ਵੀ ਐ ਮੋਟੀ ਤੇ ਪੂਲੀ।
ਲਓ ਵੀ ਭਰਾਵੋ, ਇਹ ਵੀ ਬਿਲਕੁਲ ਭਾਪੜ ਤੇ ਜੀ ਨਾਗਾ, ਮੇਰਾ ਵੀਰ ਕੋਈ ਹੱਥ ਪਾ ਸਕਦੇ ਹੋ। ਨਾਲੇ ਅੰਗ ਵੀ ਨਵਾਂ, ਦੂਜਾ ਸੂਆ ਹੈਗੀ ਨਾ ਆਪੇ
ਇਹ ਪਹਿਲੇ ਗਾੜੀ ਦੂਜੇ ਗਾਂ ਹੋਊਗੀ ਹੁਣ, ਐਰ ਕੀ ਪਹਿਲੇ ਸੂਈ ਆ।
ਗਾਂ ਦੂਜੇ। ਅੱਛਾ,
ਹੂੰ
ਸਤਨਾਮ ਕੀ ਵੀਰੇ?
ਇਹਦਾ ਵੀ ਜੀ ਤਿੰਨ ਛੱਡ ਦਾਂਗੇ ਪੰਜਾਹ ਹਜ਼ਾਰ ਤੋਂ, ਸੰਤਾਲੀ ਹਜ਼ਾਰ ਦੀ ਬਚਾ ਦਾਂਗੇ।
ਸੰਤਾਲੀ,
ਹਾਂਜੀ ਹਾਂਜੀ।
ਪੰਤਾਲੀ ਦੀ ਪਹੁੰਚਾ ਦਾਂਗੇ ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਬਿਲਕੁਲ ਭਾਅ ਜਾਇਜ਼ ਹੈ, ਫੰਡਰਾਂ ਵਾਲਾ ਭਾਅ ਵਾ।
ਪੰਤਾਲੀ ਆ,
ਆ ਵਜਨ ਵਾਲਾ ਇਹ ਦੂਜੇ ਹੁਣ ਜਾਂਦੀ ਚਲੋ ਆਪਾਂ ਤੇ ਤੁਹਾਨੂੰ ਪਤਾ।
ਬੜਾ
ਬਿਲਕੁਲ ਬਿਲਕੁਲ।
ਹਾਂ,
ਹਾਂਜੀ।
ਲਓ ਵੀ ਪੰਤਾਲੀ ਹਜ਼ਾਰ, ਹਾਂ ਜਨਾਬ, ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਫਿਰ ਤੇ
ਕਸਰਾ ਕੁਸਰਾ ਕੱਢ ਕੇ, ਠੀਕ ਆ ਜੀ, ਮਾਨ ਬਿਲਕੁਲ ਤਾਨ ਛੋੜ ਛੱਪੇ ਕਰਕੇ।
ਹਾਂਜੀ।
ਇੱਕ ਤੁਹਾਨੂੰ ਪੂਰੀ ਤਿਆਰੀ ਦੇ ਵਿੱਚ ਦਿਖਾਉਣੇ, ਇੱਕ ਗੱਭਣ ਨਾਗਾ ਜਿਹੜਾ ਪੂਰੀ ਤਿਆਰੀ 'ਚ ਆ, ਟੁੱਕੀ ਆ ਪਲੂਣ ਪਹਿਲਣ ਸੋਹਣੀ ਝੋਟੀ।
ਇਹ ਪਲੂਨ ਕੱਟੀ ਆਈ। ਹਾਂ ਹਾਂਜੀ ਹਾਂਜੀ।
ਲਓ ਜੀ, ਕੱਢ ਕੇ ਵੀ ਸਤਨਾਮ ਪਲੂਣ ਦੋਸਤੋ ਝੋਟੀ ਦਿਖਾਉਣੇ ਤੁਹਾਨੂੰ, ਟੁੱਕੀ ਆ, ਤਿਆਰੀ ਦੇ ਵਿੱਚ ਹੀ, ਲੈ ਜਾਊ ਕੋਈ ਦੋ ਚਾਰ ਦਿਨ ਅਜੇ।
ਲੈਣੀ ਵੀ ਜੀ ਹਲੇ।
ਠੀਕ ਹੈ ਜੀ।
ਬਣੂ ਬਣੂ ਕਰਮ ਵਾਲੀ ਬਹੁਤ ਜਲਦੀ ਚੱਡੇ ਚੱਡਾ ਬੜਾ ਨਿੱਕਰ ਸੋਹਣਾ। ਫੇਸ ਵੇਖੋ ਕਿੱਡਾ ਸੋਹਣਾ ਲੱਗਦਾ।
ਲਓ ਜੀ, ਆਹ ਕਰੋ ਫੇਸ ਇਹਦਾ ਚੈੱਕ, ਠੀਕ ਹੈ ਜੀ। ਬੂਥੀ ਪਾਥੀ ਦੀ ਬੜੀ ਚੰਗੀ ਆ।
ਕੰਨੀਆਂ ਖੜੀਆਂ ਜਿਹਦੇ ਛੇ ਦੰਦ ਦੀ ਪਾਓ ਇਹਲੋ ਸਾਈਡਾਂ ਦੁੱਧ ਵਾਲੀਆਂ ਖਲੋਤੀਆਂ ਇਹਦੇ।
ਆ ਨਹੀਂ ਸਾਈਡਾਂ ਖਲੋਤੀਆਂ ਕਿ।
ਹਾਂ, ਦੁੱਧ ਵਾਲੀਆਂ ਖਲੋਤੀਆਂ ਜੀ।
ਲਓ ਜੀ, ਕੰਨੀਆਂ ਖਲੋਤੀਆਂ, ਠੀਕ ਹੈ ਜੀ।
ਹਾਂਜੀ।
ਸੋ ਛੇਕ ਦੇ ਬਰਾਬਰ ਕਰ ਗਈ ਆ, ਕੰਨੀਆਂ ਖੜੀਆਂ ਜੇ, ਅਜੇ ਕੰਨੀਆਂ ਦੁੱਧ ਦੰਦੀ ਆ, ਠੀਕ ਆ। ਤੇ ਝੋਟੀ ਦੀ ਫਿਰ ਬਣਤਰ ਚੈੱਕ ਕਰੋ, ਬਹੁਤ ਸੋਹਣੀ ਝੋਟੀ ਆਹ, ਫੇਸ ਕੁਆਲਿਟੀ ਆ, ਠੀਕ ਆ ਜੀ। ਥਣ ਦੇਵਾ ਕਰੋ ਚੈੱਕ। ਸਤਨਾਮ, ਥਣ ਜਿਹੜੇ ਹਿਸਾਬ ਦਾ ਆਪਾਂ ਬਹੁਤੇ ਵੀਰ ਕਹਿੰਦੇ ਵੀ ਤਿੱਪਣ ਤੁੱਪਣ ਪੋਲੀ ਏ।
ਬੜੀ ਪੋਲੀ ਆ ਜੀ।
ਅੱਛਾ ਜੀ,
ਫੇਰ ਕੋਈ ਕਰਮਾਂ ਵਾਲੀ ਇਹਨੂੰ ਪਹਿਲਾਂ ਕਰਕੇ ਕੋਈ ਇਹ ਨਹੀਂ ਵੀ ਕੋਈ ਮਾਸਾ ਇਹਨਾਂ ਮੁੰਗਰ ਵਿਖਾਊਗੀ, ਐ ਜਿੱਥੇ ਮਰਜ਼ੀ ਬੰਦ ਹੋ।
ਠੀਕ ਹੈ ਜੀ। ਤਾਂ ਦੋਸਤੋ ਬਾਕੀ ਸੂ ਤੋਂ ਤੁਸੀਂ ਅੰਦਾਜ਼ਾ ਲਾ ਲਓਗੇ, ਬਿਲਕੁਲ ਟਾਇਟ ਕਸਮੀ ਸੂ ਆ, ਚੌੜਾ ਪਿੱਠ ਪੂਰਾ, ਸਿੰਗਲ ਹੱਡੀ ਦੇ ਵਿੱਚ ਆ, ਤਾਂ ਰਾਜੀ ਆ ਕਰਮਾਂ ਵਾਲੀ ਜਿੰਨੇ ਵੀ ਆ, ਪਲੀ ਸੰਭੀ ਆ, ਠੀਕ ਆ। ਥੱਲੇ ਲੇਵੇ ਦੀ ਤੁਹਾਨੂੰ ਆਪਾਂ ਦਿਖਾ ਰਹੇ ਆ, ਬਿਲਕੁਲ ਫਿਕਸ ਹਵਾਨਾ ਚੱਡਾ ਤੇ ਮੁੱਠੀ ਮੁੱਠੀ ਥਾਣਾ, ਸਪੇਸ ਵੰਡ ਸੋਹਣੀ, ਠੀਕ ਆ।
ਹਾਂਜੀ।
ਬਾਕੀ ਬੂਥੀ ਪਾਥੀ ਦੀ ਬੜੀ ਚੰਗੀ ਆ, ਜਿੱਦਾਂ ਕਿ ਮੋਹਰਾ ਦੇ ਵਿੱਚ ਆਪਾਂ ਝੋਟੀਆਂ ਦੇਖਦੇ ਆ, ਬੂਥੀ ਪਾਥੀ ਬੜੀ ਛੋਟੀ ਆ,
ਪਿਓਰ ਮੁਰ੍ਹਾ ਦੀ ਆਖੋਂ ਦੇ ਵੀਰ ਜੀ ਕਾਲੀ ਕੁਲੀ ਆ ਕੇ ਸਿੱਧਾ ਆਪਣੇ ਭਰਾ ਉਧਰ ਦੀ ਹੈ, ਚਲੋ ਕੱਟੀ ਮੈਂ ਤੇ ਲਈ ਇਥੋਂ ਖੇਮਕਰਨ ਏਰੀਏ ਦੀ।
ਕੱਟੀ ਸਾਰੀ ਬੜੀ ਚੰਗੀ ਆ। ਆ
ਹਾਂ, ਲੱਕ ਬੜਾ ਚੰਗਾ ਵਾ ਤੇ ਬੂਥੀ ਦੇਖੋ ਪਤਲੀ ਜੀ ਗਾੜੀ।
ਹਾਂ, ਬੜੀ ਚੰਗੀ ਹੈ, ਬਰੀਕੀ ਹੈ ਨਾ, ਬਰੀਕੀ ਦੇ ਵਿੱਚ
ਹਾਂ, ਬਰੀਕੀ ਬਹੁਤ ਜ਼ਿਆਦੀ। ਹਾਂਜੀ।
ਨਾਰਮਲੀ ਵੈਸੇ ਵੀ ਭਜਾਕਲ ਜੀ ਨਹੀਂ ਕੀ ਕਰਮਾਂ ਵਾਲੀ ਹੈ, ਪੂਰੀ ਸਫਰ ਵਾਲੀ ਆ, ਠੀਕ ਹੈ ਜੀ।
ਨਹੀਂ, ਠੰਡੀ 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 ਬਹੁਤ ਠੰਡੀ। ਹਾਂਜੀ, ਪਰਸੋਂ ਦੀ ਆਈ ਕਰਮ ਵਾਲੀ, ਕੋਈ ਮਾਸਾ ਨਹੀਂ ਪਰਵਾਹ ਕੀਤੀ ਨੇ ਉਪਰੇ ਥਾਂ ਦੀ ਵੀ।
ਲਓ ਵੀ ਝੋਟੀ ਦੋਸਤੋ ਵੀ ਬੜੀ ਖੂਬਸੂਰਤ ਚੰਗੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਸੋ ਤਿਆਰੀ ਦੇ ਵਿੱਚ ਦੋ ਚੌਂ ਦਿਨਾਂ ਦੇ ਵਿੱਚ ਆਜੂ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ।
ਤੇ ਸੂ ਪੂਗੀ।
ਬਾਕੀ ਡਿਜ਼ਾਈਨ ਵਗਰਾ ਬਹੁਤ ਜ਼ਿਆਦਾ ਹੀ ਮਗਲਾ ਹਿੱਸਾ ਵੇਖੋ ਝੁੱਟਿਆ ਕਿੱਡਾ ਚੌੜਾ, ਐ ਵੱਡੀਆਂ ਮਹੀਆਂ ਵਾਂਗੂ ਤੋਂ ਚੌੜੀ ਕਰਮ ਵਾਲੀ।
ਹਾਂ,
ਇਸ ਤਰ੍ਹਾਂ ਹੁਣ ਲੋਕੀ ਆ
ਨਹੀਂ ਕੋਈ
ਹਾਂ
ਕਹਿੰਦੇ ਤੇ ਹਰਿਆਣੇ ਦੀ ਹਰਿਆਣੇ ਦੀ ਅਸੀਂ ਵੀ ਆਖ ਦਿੰਦੇ ਹਰਿਆਣੇ ਦੀ ਹਰਿਆਣੇ
ਹਾਂ
ਆਹ ਆਲੇ ਕਾਲੀ ਕੁਲੀ ਕਰਕੇ
ਦੀ ਆਂਦੇ ਆ, ਜ਼ੋਰ ਲੱਗਦਾ ਪਰ ਕੱਖ ਨਹੀਂ।
ਹਾਂ ਹਾਂ, ਉਹਨੇ ਚੰਗੀ ਆ।
ਚਲੋ ਕੋਈ ਨੀ, ਭਲਾ ਆਪਾਂ ਇੱਥੋਂ ਲਈ ਖੇਮ ਕਰਨ ਲਈ ਆਪਾਂ ਜੋ ਲਿਆ ਉਹ ਦੱਸਾਂਗੇ।
ਚਲੋ ਬਾਕੀ ਬੰਤਰ ਪੁੰਤਰ ਦੀ ਝੋਟੀ ਚੰਗੀ ਆ, ਦੁੱਧ ਪਹਿਲਾਂ ਝੋਟੀ ਚੰਗਾ ਚਵਾ ਦੇ।
ਹਾਂ, ਲੱਕ ਬਹੁਤ ਵਧੀਆ। ਹਾਂਜੀ। ਬਾਕੀ ਵੀਰ ਜੀ ਚੱਡਾ ਵੇਖੋ ਕਿੱਡਾ ਫਿਕਸ ਕਰਵਾਈ ਦਾ, ਐ ਚਿਫ ਗਾਂਗੂ ਐ ਪੱਟਾਂ ਦੇ ਵਿੱਚ ਕਿ ਨਹੀਂ।
ਹਾਂ, ਨਹੀਂ ਬੜੀ ਸੋਹਣੀ ਬਿਲਕੁਲ। ਹਾਂ, ਲਓ ਜੀ, ਲੇਵੇ ਦੀ ਬੜੀ ਸਾਫ ਸੁਥਰੀ ਹੈ।
ਹਾਂ ਹਾਂਜੀ
ਆਹ ਕਰੋ ਚੈੱਕ, ਠੀਕ ਹੈ ਜੀ। ਉਹ ਕੱਲੀ ਕਹਿਣ ਵਾਲੀ ਗੱਲ ਨਹੀਂ,
ਹਾਂਜੀ।
ਹਾਂਜੀ।
ਹਵਾਨਾ ਚੱਡਾ ਕਰੋ ਚੈੱਕ, ਬਿਲਕੁਲ ਇਕਸਾਰ ਐ ਪੱਧਰ ਪੂਰੀ।
ਵੀਰ ਸਤਨਾਮ, ਚੰਗੀ ਹੈ ਝੋਟੀ, ਨਾਗ ਬੜਾ ਵਧੀਆ, ਕਿੰਨੇ ਦੀ ਦੇਣੀ
ਹਾਂਜੀ ਹਾਂਜੀ ਝੋਟੀ ਦੀ ਵੀਰ ਜੀ ਨੱਬੇ ਨੱਬੇ ਕਰਦੀ ਫਿਰਦੀ ਆ,
ਆ? ਪਰ ਆਪਾਂ ਕਰਨ ਦੇਣਾ ਨਹੀਂ।
ਜੇ ਆਪਾਂ ਕੀਤਾ ਨੱਬੇ ਦੇ ਗਾਹਕ ਨਹੀਂ ਆਉਣੇ, ਭੱਜੇ ਨੂੰ ਮੁੱਲ ਜਾਇਜ਼ ਕਰ, ਨੱਬੇ ਰੁਪਏ ਨਹੀਂ ਕਰਨਾ।
ਆਪਾਂ ਨਹੀਂ ਕਰਦੇ।
ਹਾਂ, ਜਿਹੜੀ ਗਲਤ
ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ, ਪਚਾਸੀ
ਹੈ
ਗੱਲ ਨਹੀਂ ਕਰ।
ਹਜ਼ਾਰ ਦੀ ਛੱਡ ਆਵਾਂਗੇ, ਸੌ ਕਿਲੋਮੀਟਰ ਤੱਕ
ਪਚਾਸੀ ਚ
ਪਚਾਸੀ ਪੰਜੂਸੀ ਕੋਈ ਨਹੀਂ,
ਛੱਡ ਆਵਾਂਗੇ ਕੋਈ। ਉਹ ਨਹੀਂ ਜਾਣ ਵਾਲਾ ਮਾਮਾ ਕਰਿਆ ਕਰ ਲਾਹ ਆਇਆ ਉਹ ਘਾਟਾ ਪਾਈ ਜਾਂਦਾ।
ਪ੍ਰਤਾਪ ਨਹੀਂ ਅੱਜ
ਦੋ ਘੱਟ ਕਰ ਦਾਂਗੇ। ਹਾਂ, ਤਿੰਨ ਉੱਤੇ ਆ ਤਿਰਾਸੀ ਦੀ।
ਤਿਰਾਸੀ ਦੀ, ਤਿਰਾਸੀ ਦੀ
ਹਾਂ, ਆਪਾਂ ਸਤਨਾਮ ਸਿੰਘ ਇੰਨਾ ਮੁੱਲ ਰਾਂਝਾ ਰਾਜੀ ਕਰਾਂਗੇ ਤਾਂ ਫੇਰ ਹੀ ਗਾਹਕ ਕੋਲ ਉੜ ਕੇ ਆਉਣੇ ਆ।
ਤੂੰ ਰਾਂਝਾ ਰਾਜੀ ਕਰ ਲੈ, ਝੋਟੀ ਵੀਰ ਜੀ ਬਹੁਤ ਜ਼ਿਆਦਾ ਚੰਗੀ ਆ।
ਹਾਂ
ਮਾਲ ਵਿਕੇ ਦੇ ਪੰਜਾਂ ਚੌਂ ਦਿਨਾਂ ਨੂੰ ਫੇਰ ਵੀਡੀਓ ਪਾਈਏ।
ਪਾਈਏ
ਆਹੋ ਤੇ
ਹਾਂ, ਇਸ ਤਰ੍ਹਾਂ ਹੀ ਸੰਧੂ ਸਾਹਿਬ, ਤਾਂ ਤੁਸੀਂ ਵੀ ਗੱਲਾਂ ਬਾਤਾਂ ਮਾਰੋ, ਅਸੀਂ ਵੀ ਮਾਰ ਗਏ, ਭਰਾਵਾਂ ਦੇ ਸਾਹਮਣੇ ਆਈਏ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਫੇਰ ਤੇ ਆਵੇ ਵਾਰੀ ਮਿੰਟੋ ਮਿੰਟ ਆਈਏ, ਸੱਤਾਂ ਦਿਨਾਂ ਦੇ ਵਿੱਚ ਦੋ ਵੀਡੀਓ ਪਾਈਏ ਤੇ ਮਹਾਰਾਜ ਸੱਚੇ ਪਾਤਸ਼ਾਹ ਕਾਇਮ ਕਰੇ।
ਇਸ ਤਰ੍ਹਾਂ ਇਸ ਤਰ੍ਹਾਂ ਹੀ ਆ। ਹਾਂ ਹਾਂ ਆਈਏ ਮਿੰਟੋ ਮਿੰਟੀ ਨਾ
ਹੁਣ ਮੈਂ ਇੱਥੇ ਮਾਰਦਾ ਬੁੜਕੜੀਆਂ ਕਿ ਕਾਇਮ ਹੋ ਜਾਣਾ,
ਹਾਂ
ਉਹ ਮੁੱਖ ਮੰਤਰੀ ਵੀ ਇੱਕ ਲਈ ਉਤਰੇ,
ਫੇਰ ਲਿਆ ਦਾਂਗੇ ਨੇਰੀਆਂ।
ਠੀਕ ਹੈ ਠੀਕ ਨਹੀਂ ਨਹੀਂ ਬਸ ਦੱਬੀ ਆ,
ਮੁੱਖ ਮੰਤਰੀ ਵੀ ਇੱਕ ਲਈ ਉਤਰੇ ਆਵੇ।
ਨਹੀਂ ਨਹੀਂ, ਮੁੱਖ ਮੰਤਰੀ ਕੋਈ ਤੇ ਨਹੀਂ ਆਪਣੇ ਭਰਾਵਾਂ।
ਨਹੀਂ ਨਹੀਂ ਦੱਬੀ ਆ ਦੱਬੀ ਆ, ਕੋਈ ਟੱਪਣਾ ਚਾਹੀਦਾ ਕੰਮ ਕਿ ਇਸ ਤਰ੍ਹਾਂ ਕੰਮ ਨੂੰ ਬਿਲਕੁਲ ਗੇੜਾ ਗੇੜਾ ਪਾ ਕੇ ਰੱਖੀਏ ਕਿ।
ਹਾਂ
ਹਾਂ,
ਲਓ ਦੋਸਤੋ, ਸਿੱਧੂ ਮੂਸੇ ਵਾਂਗੂ ਵੀ ਗੇੜਾ ਪਾ ਕੇ ਗਾਣੇ ਤੇ ਗਾਣਾ ਸੁੱਟੀ ਜਾਈਏ
ਗਾਣੇ ਤੇ ਗਾਣਾ
ਸੁੱਟੀ ਆ
ਹੈ।
ਬੜਾ ਮਨ ਕਰਦਾ ਸੰਧੂ ਸਾਹਿਬ।
ਹਾਂ ਲਓ ਵੀ ਭਰਾਵੋ, ਇਹ ਵੀਰ ਪ੍ਰਤਾਪ ਸੀ ਨਾਲ, ਠੀਕ ਹੈ ਜੀ।
ਮਰਾ ਤਾਂ ਦੋ ਚਾਰ ਹੀ ਆ।
ਤੇ ਕੋਈ ਗੱਲ ਨੀ ਵੀਰ ਸਤਨਾਮ, ਛੱਡੋ, ਲਾਓ ਬੱਚਾ। ਤੇ ਨਾਲ ਦੀ ਨਾਲ ਦੋਸਤੋ ਬੂਰੀ ਬਿਲਕੁਲ ਤਾਜੀ ਸੱਜਰ ਸੂਈ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਦੇ ਆ, ਕੋਈ ਪੂਛ ਛੱਟਾ ਕਿਸੇ ਰਕਮ ਦੀ ਕੋਈ ਔਰ ਸ਼ੋਰ ਨਾ ਹੋਵੇ। ਬਾਕੀ ਬੱਚਾ ਛੱਡ ਦਿੱਤਾ, ਕੱਟਾ ਮੇਲ ਕਾਫ ਆ ਇਸ ਮੱਝ ਦੇ ਮਗਰ। ਤੇ ਪਸ਼ੂ ਸਾਰੇ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਆ, ਠੀਕ ਹੈ ਜੀ। ਵਹਿੜਾਂ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਈਆਂ ਨੇ, ਨਾਲ ਦੀ ਨਾਲ ਪਸ਼ੂ ਪੈਂਦੀ ਹੈ, ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਾਂਗੇ। ਸੋ ਇੱਧਰ ਇੱਕ ਪਾਸੇ ਵਹਿੜਾਂ ਵੀ ਤੁਹਾਨੂੰ ਦਿਖਾਈਆਂ ਨੇ, ਤਕਰੀਬਨ ਪੱਚੀ ਹਜ਼ਾਰ ਤੋਂ ਲੈ ਕੇ ਤੇ ਪਚਾਸੀ ਹਜ਼ਾਰ ਤੱਕ ਮੁੱਲ ਅੱਜ ਵੀਰ ਸਤਨਾਮ ਸਿੰਘ ਹੋਣਾ ਨੇ ਕੀਤਾ, ਠੀਕ ਹੈ ਜੀ। ਆਓ ਇੱਥੇ ਪਹਿਲ ਦੇ ਆਧਾਰ ਤੇ ਸੌਦਾ ਕਰੋ ਤੇ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ।
ਫੜ ਪਾਉ ਮਰ ਮਰ
ਲਓ ਜੀ, ਆਹ ਵੇਖੋ, ਠੀਕ ਹੈ ਜੀ, ਬਿਲਕੁਲ ਮੋਟੀ ਗੰਨੇ ਵਰਗੀ ਧਾਰ ਐਨ ਪੋਲੀ, ਠੀਕ ਹੈ ਜੀ,
ਬਹੁਤ ਜ਼ਿਆਦਾ ਭੋਲੀ ਵੀਰ ਜੀ। ਹਾਂ ਬਾਕੀ ਠੰਡੀ ਧੀਰੀ
ਬਹੁਤ ਵਧੀਆ, ਠੀਕ ਹੈ ਜੀ, ਸੋਹਣਾ ਥਾਣਾ। ਤੇ ਬਾਕੀ ਆਹ ਦੋਸਤੋ ਕੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੱਤੀ ਹੈ, ਠੀਕ ਹੈ ਜੀ। ਤੇ ਪੂਰੀ ਤੇ ਕਾਫੀ ਵੀਰ ਸ਼ੌਂਕ ਹੁੰਦੇ ਆ, ਸ਼ੌਂਕ ਰੱਖਦੇ, ਠੀਕ ਹੈ ਜੀ।
ਦੇਖੋ ਦੇਖੋ ਲੇਵਾ ਹਾਂ ਹੁਣ ਹੁਣ ਠੁਕੀ ਜੇ ਮੈਂ ਵੇਖੋ ਕਿਦਾਂ ਆਇਆ ਥਾਂ ਆਇਆ।
ਪੜਤਾ ਬੜਾ ਜਾਇਜ਼ ਵਾਜਬ ਜਾਇਜ਼ ਰੇਟ ਆ, ਠੀਕ ਆ, ਚੰਗੀ ਹੈ। ਨਾਲੇ ਹਜੇ ਟਾਈਮ ਵੀ ਸਤਨਾਮ ਕਿੰਨੇ ਤੋਂ ਕਿੰਨੇ ਚਵਾਈ ਕਰਦੇ ਪਏ ਆ,
ਚਵਾਈ ਵੀਰ ਜੀ ਉਹ ਛੇ ਕੁ ਵਜੇ ਛੇ ਵਜੇ ਲੱਗੀ ਦਾ, ਪਰ ਹੌਲੀ ਹੌਲੀ ਸਹਿ ਕਿਸੇ ਕੋਈ ਪੰਜ ਮਿੰਟ ਪਹਿਲਾਂ ਵਾਰੀ ਹੈ, ਕਿਸੇ ਪੰਜ ਮਿੰਟ।
ਆ ਕੁੱਤਾ ਬਾਰਾਂ ਤੇਰਾਂ ਨਾਗ ਬਣ ਜਾਂਦੇ ਆ।
ਹਾਂਜੀ ਹਾਂਜੀ ਛੇ ਫਿਰ ਤੁਹਾਨੂੰ ਟਾਈਮ ਲੱਗ ਜਾਂਦਾ, ਠੰਡ ਠੁੰਡ ਹੁੰਦੀ ਆ।
ਬਸ ਬਸ।
ਹਾਂਜੀ
ਅੱਛਾ ਵੀਰ ਸਤਨਾਮ, ਇੱਕ ਨੰਬਰ ਕਰਦੇ ਵੀਰ ਸਾਂਝੇ ਆਪਣਾ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂ ਪ੍ਰਤਾਪ ਤੂੰ ਵੀ ਬੋਲਦੇ, ਤੇਰੇ ਤੋਂ ਵੀ ਕੋਈ ਹਾਲ ਚਾਲ ਵੀਰ ਪੁੱਛ ਲੈਣਗੇ ਤੇਰਾ ਵੀ।
ਮੈਂ ਹਾਲ ਚਾਲ ਹੋਵੇ ਸਤਨਾਮ ਵਾਲੇ ਤੇ ਹੀ ਪੁੱਛ ਲੈਂਦੇ ਆ ਭਰਾ। ਕੋਈ ਨਹੀਂ, ਹੁਣ ਹਾਲ ਚਾਲ ਆਪਾਂ ਸਾਹਮਣੇ ਹੀ ਆ ਗਏ ਹਾਂ।
ਆ ਚੱਲ
ਹਾਲ ਚਾਲ ਹੁਣ ਸਾਹਮਣੇ ਮਹਾਰਾਜ ਛੇਵੇਂ ਪਾਤਸ਼ਾਹ ਕਰੇ ਕਿਰਪਾ।
ਆ ਸਾਰਿਆਂ ਨੂੰ ਦੱਸ ਹੀ ਦਿੱਤਾ ਹੁਣ ਆਪਾਂ ਹਾਲ ਚਾਲ।
ਨਹੀਂ ਬੜਾ
ਠੀਕ ਹੈ, ਇੱਕ ਵਾਰ
ਹਾਂ ਬਸ ਠੀਕ
ਬੜੇ
ਮੋੜਾ ਪੈ ਗਿਆ ਕੰਮ।
ਠੀਕ ਠੀਕ ਵਧੀਆ।
ਬੜੇ ਭੈਣ ਭਰਾ ਫੋਨ ਆ ਵੀ ਕੀ ਗੱਲ ਹੋਈ ਕਿਸ ਤਰ੍ਹਾਂ,
ਹਾਂ,
ਹਾਂ
ਉਹ ਮਹਾ ਰੱਬ ਵੱਲੋਂ ਕੋਈ ਬਹਾਨਾ ਬਣ ਗਿਆ ਜੀ।
ਆ ਬਣ ਜਾਂਦਾ ਵੇਖੋ ਵੇਖੋ, ਇਹ ਕੋਈ ਪੁੱਛ ਦੱਸ ਕੇ ਤੇ ਚੀਜ਼ ਆਉਂਦੀ ਨੀ ਗੀ।
ਹਾਂ, ਰੋਜ਼ ਆਉਂਦਾ ਸੀ ਉਸੇ ਰਾਹ ਨਾਲੇ ਕੋਈ ਪਤਾ ਲੱਗਦਾ।
ਨਹੀਂ ਨਹੀਂ, ਕੋਈ ਨਹੀਂ, ਇਹ ਚੀਜ਼ ਦਾ ਪੁੱਛ ਦੱਸ ਕੇ ਨਹੀਂ ਆਉਣਾ।
ਹਾਂਜੀ ਹਾਂਜੀ। ਹੂੰ
ਕੋਈ ਮੰਨ ਲਾ ਚਾਂਚਕ ਸੱਟ ਲਿਖੀ ਹੋਵੇ ਤੇ ਲੱਗਣੀ ਹੁੰਦੀ ਆ, ਤੇ ਚਲੋ
ਬਸ ਬਸ
ਹਾਂਜੀ ਹਾਂਜੀ ਸਰ, ਆਪਣੇ ਕਰਮਾਂ ਚ ਸੀ ਤੇ ਆਪਾਂ ਨੂੰ ਲੱਗ ਗਈ ਤੇ ਮਹਾਰਾਜ ਨੇ ਸਹੀ ਕਰ ਦੇਣਾ ਜੇ ਲੱਗੀ ਹੈ।
ਕੋਈ ਨਹੀਂ, ਰਿਕਵਰੀ ਹੋ ਜੂਗੀ ਹੌਲੀ ਹੌਲੀ। ਬਸ ਜੀ ਬਸ, ਠੀਕ ਹੈ ਪ੍ਰਤਾਪ ਸਿੰਘ,
ਬਸ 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 ਠੀਕ ਹੈ ਜੀ।
ਠੀਕ ਹੈ ਸਰ, ਠੀਕ ਠੀਕ।
ਠੀਕ ਹੈ ਵੀਰ। ਲਓ ਦੋਸਤੋ, ਇਹ ਅੱਜ ਐਨੀਮਲ ਨੇ ਵੀਰ ਸਤਨਾਮ ਸਿੰਘ ਉਹਨਾਂ ਦੇ ਇਸ ਅੱਡੇ ਤੇ, ਇਸ ਕਿੱਲੇ ਤੇ। ਆਓ ਜਦੋਂ ਮਰਜ਼ੀ, ਠੀਕ ਹੈ ਜੀ, ਨਰਕ ਪਰਖ ਆਪਣੀ ਤਸੱਲੀ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੈਲੋ।